ਲੈ ਚੱਲੋ, ਪਹਿਲੀ ਸ਼ਿਫਟ ਵਾਲੇ ਘੋੜੇ ਬਾਜੀ, ਤਿੰਨ ਸ਼ਿਫਟਾਂ ਹੀ ਹੋਣੀਆਂ ਨੇ, ਤਿੰਨ ਸ਼ਿਫਟਾਂ ਹੋਣੀਆਂ ਨੇ। ਵੀ ਹੋਣੀ ਸਰਾਭਾ, ਸੋ ਵੱਡਾ ਧੰਨਵਾਦ ਹੈ। ਤੇ ਇਹਨਾਂ ਲਈ ਵੀ ਬਾਈ ਜੀ ਤਾੜੀਆਂ ਮਾਰੋ। ਇਹ ਅੰਬਾਲੇ ਤੋਂ ਆਏ ਆ, ਹਰਿਆਣੇ ਤੋਂ ਆਏ ਆ, ਗੁਰੂ ਦੀ ਲਾਡਲੀ ਫੌਜ। ਸੋ ਸੱਚੀ ਗੱਲ ਆ। ਹਾਂ ਵੀ ਭਗਤੇ ਮੇਰੇ ਕੋਈ ਖਾਨ ਕੋਈ ਹੱਥ ਨਹੀਂ, ਕੋਈ ਹੱਥ ਨਹੀਂ, ਸੋ ਹੱਥ ਇਹਦਾ ਵੀ ਕੋਈ ਨਹੀਂ ਹੈਗਾ। ਇਹ ਬਾਈ ਜੀ ਭੀੜੀ ਹੋਣੀ ਆ ਸਵਾਰ ਸੋ ਮਾਸਟਰ ਵੀ ਬਠਿੰਡਾ ਚੰਡੀਗੜ੍ਹ ਵਾਲਾ, ਬਠਿੰਡਾ ਹੋਣੀ ਆ। ਸੋ ਇਹ ਘੋੜਾ ਬਾਜੀ ਘੋੜਾ ਵਾ। ਸੋ ਗੁਰੂ ਮਹਾਰਾਜ ਦੀ ਕਿਰਪਾ ਤੇ ਦੇਖਦੇ ਆ ਕੀ ਰੰਗ ਵਿਖਾਉਂਦਾ ਬਰੂੰਦੀ ਵਾਲੇ ਸੋਨੇ ਦਾ ਘੋੜਾ। ਤੇ ਪ੍ਰਮਾਤਮਾ ਨਾ ਬਾਈ ਜੀ, ਹੁਣ ਨਾ ਕੋਈ ਘੋੜਾ ਨਾ ਕੋਈ ਘੋੜੀ ਲੈ।
ਤੇ ਮੈਂ ਆਜ਼ਾਦੀ ਦਾ ਬੀੜਾ ਚੁੱਕਿਆ ਵਾ ਤੇ ਬਾਬੇ ਸਰਾਭੇ ਨੇ ਫਿਰ ਸੈਲਫੀ ਲਈ ਸੀ। ਸੋ ਉਦੋਂ ਫਿਰ ਚਿੱਠੀਆਂ ਕਬੂਤਰਾਂ ਨਾਲ ਆ ਗਈ ਬਈ। ਸੱਚੇ ਪਾਤਸ਼ਾਹ ਕੇ ਰੱਖੀ ਬਾਦਸ਼ਾਹ, ਉਹ ਸਰਦਾਰ ਮੱਖਣ ਸਿੰਘ ਦੀ ਸਰਾਭਾ ਜਗਪ੍ਰੀਤ। ਵਾਹ, ਸਾਲ ਜੜਨ ਨੂੰ ਲੱਗਿਆ, ਇੰਨਾ ਤਾਂ ਮੋਦੀ ਨੂੰ ਵੀ ਨਹੀਂ ਲੱਗਿਆ ਸੀਗਾ। ਤੇ ਇਧਰੋਂ ਮੁੰਡੇ ਨਿਹਾਲੂਵਾਲ ਵਾਲੇ ਆ, ਪਿੰਡ ਵਾਲਿਆਂ ਦਾ ਆਪਣੇ ਆਹ ਮੁੱਲਾਂਪੁਰ ਦੇ ਨਾਲ ਹੀ ਪਿੰਡ ਆ। ਗਿਆਨੀ ਰਿਸ਼ਤੇਦਾਰ ਆਪਣੇ ਫੁੱਫੜਾ ਸਾਡਾ ਇਹ, ਤੇ ਇਹ ਗੁਰਮੀਤ ਵੀ ਨਾਲ ਹੀ ਚੱਲੇ ਆ।
ਪੈਸੇ ਲੈ ਗਏ? ਲੈ, ਹਾਂ, ਹਾਂ, ਲੈ ਗਏ। ਆਹ ਫਿਰ ਸਾਰੇ ਘੋੜਿਆਂ 'ਚ ਚੈਂਪੀਅਨ ਬਣਿਆ ਸੀ। ਆਹ ਜਿਹੜਾ ਪਿੱਛੇ ਜਾਂਦਾ ਕੁਹਾੜੇ ਪਿੰਡ ਦਾ, ਪਹਿਲਾਂ ਵੀ ਨੀਟੂ ਹੋਣੀਂ ਧੂੜਕੋਟ ਵਾਲੇ, ਤੇ ਅਵਤਾਰ ਕੋਈ ਘੋੜਾ ਤਾਂ ਨਹੀਂ ਲੈ ਲਿਆ। ਬੈਲੀ ਇਕੱਠੇ ਹੋਏ ਬੈਠੇ ਆ ਕੈਨੇਡਾ ਦੇ ਸ਼ਹਿਰ ਐਡਮਿੰਟਨ ਦੇ ਵਿੱਚ, ਢੈਬੀ ਵਾਲੇ ਬਿੱਟੇ ਦੀ ਬੁੱਕਲ ਦੇ ਵਿੱਚ, ਆਪਣੇ ਭਰਾ ਦੀ ਬੁੱਕਲ ਦਾ, ਮਿੱਤਰ ਦਾ, ਦੋਸਤੀ ਦਾ ਨਿੱਘ ਘੋੜੇ ਚਲੇ ਗਏ ਆ। ਨਗਰ ਸਰਾਭੇ ਦਾ ਖੇਡ ਮੇਲਾ ਸ਼ਹੀਦ ਕਰਤਾਰ ਸਿੰਘ ਗਏ ਹੋਏ ਨੇ ਬਿੱਟੇ ਹੋਣੀਂ, ਸਾਰੇ ਮਿੱਤਰ ਬੇਲੀ ਜੁੜੇ ਬੈਠੇ, ਬਰਾੜ ਹੋਣੀਂ, ਸੋ ਸਾਰਿਆਂ ਦਾ ਧੰਨਵਾਦ ਹੈ।
ਹੋਰ ਜੀ, ਵਧੀਆ ਜੀ।
ਜੱਗਾ ਭੈਣੀ ਦਾ ਮੇਲਾ ਜ਼ਿਆਦਾ ਹੀ ਭਰ ਗਿਆ। ਤੇ ਕੱਲ੍ਹ ਨੂੰ ਬਾਈ ਜੀ ਜਿਹੜਾ ਪ੍ਰੋਗਰਾਮ ਹੋਣਾ, ਬਹੁਤਿਆਂ ਦੇ ਤਾਂ ਹੁਣ ਮਟਰ ਵੀ ਦੁਬਾਰਾ ਕਣਕ ਬੀਜਣ ਵਾਲੀ ਗੱਲ ਹੋ ਗਈ ਹੈ। ਤੇ ਜਿਹੜਾ ਹੁਸ਼ਿਆਰਪੁਰ ਦਾ ਮੇਲਾ ਜਿੱਤਣਾ। ਤੇ ਮੇਲਾ ਬਾਈ ਜੀ ਜ਼ਿੰਦਗੀ ਦੀਆਂ ਯਾਦਾਂ 'ਚ ਜਦੋਂ ਫਿਰ ਕਿਤੇ ਮੈਂ ਕੈਮਰਾ ਮੂਹਰੇ ਲਾ ਕੇ ਬਹਿਣਾ ਨਾ ਕਿਸੇ ਦੇ ਇੰਟਰਵਿਊ ਕਰਨ, ਆ ਚੱਲ ਰਿਹਾ। ਲੰਗਰ ਗੁਰੂ ਕੇ ਪਹਿਲਾਂ ਤੋਂ ਹੀ ਚੱਲ ਰਹੇ ਆ ਤੇ ਇਵੇਂ ਚੱਲੇ ਜਾਣੇ ਆ। ਬਾਬੇ ਨਾਨਕ ਨੇ ਸਾਰੇ ਬੱਚਿਆਂ ਨੂੰ ਵੀ ਰੁਕੇ ਹੋਣਾ ਵੱਲੋਂ, ਕਾਲੇ ਹੋਣਾ ਵੱਲੋਂ, ਬਰਫੀ ਹੋਣਾ ਵੱਲੋਂ, ਸਾਰਿਆਂ ਵੱਲੋਂ ਬਾਈ ਜੀ ਲਾਗੇ ਤੇ।
ਬਸ ਪੁੱਤ, ਕੀ ਹੋ ਗਿਆ ਯਾਰ?
ਤੇ ਹੁਣ ਗੱਲ ਹੀਰ ਸਮਰਾਲੇ ਕੋਲੇ ਆ ਪਿੰਡ ਬਰਮਾ। ਅਖਬਾਰ ਵੀਰ ਟੋਰਾਂਟੋ ਦੇ ਵਿੱਚ ਆ ਮੁੰਡੇ ਦੇ। ਭਾਈ ਇਕੱਠ ਤਾਂ ਸਿਰੇ ਹੀ ਜੁੜਿਆ ਹੋਇਆ।